Mandeep, ਮੈਂ ਆਪਣੀ ਗਲਤੀ ਮੰਨਦਾ। ਅੱਗੇ ਤੋਂ ਨਾ ਮੈਂ ਕਦੇ ਵੀ ਤੇਰੇ ਤੇ ਗੁੱਸਾ ਨਹੀਂ ਕਰੂੰਗਾ, ਨਾ ਹੀ ਕੋਈ ਬਦਤਮੀਜ਼ੀ ਕਰੂੰਗਾ। ਸੌਰੀ, ਪਲੀਜ਼, ਹੁਣ ਤਾਂ ਚੱਲ ਮੇਰੇ ਨਾਲ ਘਰ ਵਾਪਸ।
ਨਾ ਹੁਣ ਤੈਨੂੰ ਕੀ ਲੱਗਦਾ ਹੈ, ਆ ਸੋਰੀ ਸੋਰੀ ਜੀ ਬੋਲ ਕੇ ਤੂੰ ਮੇਰੀ ਧੀ ਨੂੰ ਆਪਣੇ ਘਰ ਵਾਪਸ ਲੈ ਜਾਏਗਾ?
ਮੰਮੀ ਜੀ, ਪੂਰੇ ਤਿੰਨ ਮਹੀਨੇ ਹੋ ਗਏ ਇਸ ਗੱਲਾਂ ਨੂੰ। ਤਿੰਨ ਮਹੀਨਿਆਂ 'ਚ ਮੈਂ ਪੰਜ ਛੇ ਵਾਰ ਆ ਕੇ ਇੱਥੇ ਮਾਫੀ ਮੰਗ ਚੁੱਕਿਆ। ਹੋਰ ਦੱਸੋ ਮੈਂ ਕੀ ਕਰਾਂ?
ਨੱਕ ਰਗੜ। ਜਿੰਨਾ ਚਿਰ ਤੂੰ ਨੱਕ ਰਗੜ ਕੇ ਮੇਰੀ ਧੀ ਤੋਂ ਮਾਫੀ ਨਹੀਂ ਮੰਗਦਾ ਨਾ, ਓਨਾ ਚਿਰ ਨਹੀਂ ਆਉਂਦੀ।
ਉਹ ਤੂੰ ਇਹ ਕੀ ਕਹਿ ਰਹੀ ਐ? ਨਾ ਆਪਣੇ ਜਵਾਈ ਕੋਲੋਂ ਕੌਣ ਮਾਫੀ ਮੰਗਵਾਉਂਦਾ ਹੁੰਦਾ ਨੱਕ ਰਗੜਵਾ ਕੇ?
ਤੂੰ ਤਾਂ ਨਾ ਚੁੱਪ ਕਰਕੇ ਹੀ ਬੈਠਾ ਰਹਿ। ਮੇਰੀ ਧੀ ਦਾ ਘਰ ਨਾ ਕਿਵੇਂ ਵਸੂਗਾ ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਤੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ।
ਮੰਮੀ ਜੀ, ਤੁਹਾਨੂੰ ਪਤਾ ਵੀ ਹੈ ਕਿ ਤੁਸੀਂ ਇਹ ਕੀ ਬੋਲੀ ਜਾ ਰਹੇ ਹੋ?
ਵੇ ਮੈਂ ਚੰਗੀ ਤਰ੍ਹਾਂ ਜਾਣਦੀ ਆ ਵੀ ਮੈਂ ਕੀ ਬੋਲਦੀ ਹੈਗੀ। ਨੱਕ ਰਗੜ ਕੇ ਨਾ ਤਾਂ ਮੇਰੀ ਧੀ ਤੋਂ ਮਾਫੀ ਮੰਗ ਲੈ, ਨਾ ਤਾਂ ਤਲਾਕ ਦੇ ਕਾਗਜ਼ ਭੇਜੂ ਤੇਰੇ ਘਰੇ।
ਮਨਦੀਪ, ਕੀ ਤੂੰ ਚਾਹੁੰਦੀ ਹੈ ਕਿ ਮੈਂ ਤੇਰੇ ਅੱਗੇ ਨੱਕ ਰਗੜਾਂ?
ਨਾ ਤੂੰ ਇਹਨੂੰ ਕੀ ਪੁੱਛਦਾ ਹੈ? ਜਿਹੜਾ ਕੋਈ ਕਹਿਣਾ ਸੀ ਕਹਿ ਤਾ, ਤੈਨੂੰ ਇੱਕ ਵਾਰ ਗੱਲ ਕਹੇ ਤੋਂ ਸਮਝ ਨਹੀਂ ਆਉਂਦੀ?
ਮੰਮੀ ਜੀ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ, ਮੈਂ ਮਨਦੀਪ ਨਾਲ ਗੱਲ ਕਰ ਰਿਹਾ। ਮਨਦੀਪ, ਜਵਾਬ ਦੇ ਮੇਰੀ ਗੱਲ ਦਾ। ਅੱਛਾ, ਤਾਂ ਇਹਦਾ ਮਤਲਬ ਇਹ ਹੈ ਕਿ ਤੈਨੂੰ ਮੈਥੋਂ ਤਲਾਕ ਚਾਹੀਦਾ ਹੈ?
ਨਾ ਜਦੋਂ ਇਹ ਤੇਰੇ ਨਾਲ ਗੱਲ ਕਰਨੀ ਨਹੀਂ ਚਾਹੁੰਦੀ, ਫਿਰ ਕਿਉਂ ਵਾਰ-ਵਾਰ ਪੁੱਛੀ ਜਾਂਦਾ? ਜੋ ਮੈਂ ਕਹੂੰਗੀ ਨਾ ਉਹੀ ਹੋਊਗਾ।
ਮਨਦੀਪ, ਇੱਕ ਵਾਰ ਫੇਰ ਤੇਥੋਂ ਪੁੱਛ ਰਿਹਾ ਮੈਂ, ਜਵਾਬ ਦੇ ਮੇਰੀ ਗੱਲ ਦਾ। ਚੱਲ ਠੀਕ ਹੈ ਫਿਰ, ਸਮਝ ਗਿਆ ਮੈਂ ਤੇਰੀ ਗੱਲ।
ਉਹ ਤੂੰ ਪਾਗਲ ਹੋਈ ਆ? ਕਿਉਂ ਆਪਣੀ ਧੀ ਦਾ ਤਲਾਕ ਕਰਾਉਣ ਲੱਗੀ ਆ? ਕਿਉਂ ਉਹਦਾ ਘਰ ਤੋੜਨ ਲੱਗੀ ਆ?
ਉਹ ਮੈਂ ਇਹਦਾ ਘਰ ਨਹੀਂ ਤੋੜ ਰਹੀ, ਮੈਂ ਉਹਨੂੰ ਸਬਕ ਸਿਖਾ ਰਹੀ ਹਾਂ ਵੀ ਜ਼ਿੰਦਗੀ 'ਚ ਇਹੋ ਜਿਹਾ ਕੁਝ ਮੇਰੀ ਧੀ ਨਾਲ ਫੇਰ ਨਾ ਕਰੇ।
ਉਹ ਤੂੰ ਕੀ ਸਬਕ ਸਿਖਾਏਂਗੀ ਉਹਨੂੰ? ਅਗਲਾ ਕਿੰਨੀ ਵਾਰ ਤਾਂ ਮਾਫੀ ਮੰਗ ਚੁੱਕਿਆ ਹੈ, ਹੋਰ ਕੀ ਚਾਹੀਦਾ ਤੈਨੂੰ?
ਗੱਲ ਸੁਣ ਲੈ ਮੇਰੀ, ਜਦੋਂ ਤੱਕ ਨੱਕ ਰਗੜ ਕੇ ਮਾਫੀ ਨਹੀਂ ਮੰਗਦਾ ਨਾ, ਮੈਂ ਨਹੀਂ ਤੋਰਦੀ ਆਪਦੀ ਨੂੰ।
ਉਹ ਕਿਉਂ ਤੂੰ ਇਹਦੀ ਦੁਸ਼ਮਣ ਬਣ ਰਹੀ ਐ?
ਆਹੋ, ਤੈਨੂੰ ਤਾਂ ਮੈਂ ਇਹਦੀ ਦੁਸ਼ਮਣੀ ਲੱਗਦੀ ਆ। ਗੱਲ ਸੁਣ ਲੈ ਮੇਰੀ, ਮੇਰਾ ਕੰਮ ਮੈਨੂੰ ਕਰਨ ਦੇ, ਤੂੰ ਆਪਣਾ ਕੰਮ ਕਰ, ਜਾ ਭੱਜ ਇੱਥੋਂ।
ਮੰਮੀ, ਮੈਨੂੰ ਨਾ ਬਹੁਤ ਟਾਈਮ ਹੋ ਗਿਆ ਇੱਥੇ ਆਈ ਨੂੰ। ਮੈਨੂੰ ਲੱਗਦਾ ਵੀ ਮੈਨੂੰ ਨਾ ਵਾਪਸ ਚਲੇ ਜਾਣਾ ਚਾਹੀਦਾ।
ਨਾ ਪੁੱਤ, ਜਦੋਂ ਤੱਕ ਉਹਦੀ ਅਕਲ ਨਹੀਂ ਭੰਨੀ ਜਾਊਗੀ ਨਾ, ਤੂੰ ਨਹੀਂ ਜਾਏਂਗੀ ਵਾਪਸ।
ਮੰਮੀ, ਕਿਹੜੀ ਆਕੜ ਦੀ ਗੱਲ ਕਰਦੇ ਹੋ ਤੁਸੀਂ? ਸੌ ਵਾਰ ਤੋਂ ਇੱਥੇ ਆ ਚੁੱਕੇ ਨੇ ਮੇਰੇ ਤੋਂ ਮਾਫੀ ਮੰਗਣ ਵਾਸਤੇ, ਮੈਨੂੰ ਮਨਾਉਣ ਵਾਸਤੇ।
ਪੁੱਤ, ਹਜੇ ਤਾਂ ਉਹਨੇ ਮਾਫੀ ਹੋਈ ਮੰਗੀ ਐ, ਮੈਂ ਤਾਂ ਉਹਨੂੰ ਪੈਰਾਂ 'ਚ ਲਿਆ ਕੇ ਰਹੂੰਗੀ, ਦੇਖਦੀ ਜਾਈਂ ਤੂੰ।
ਮੰਮੀ, ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਇਸ ਗੱਲ ਨੂੰ ਹੋਰ ਵਧਾਉਣਾ ਚਾਹੀਦਾ। ਮੈਨੂੰ ਲੱਗਦਾ ਵੀ ਹੁਣ ਮੈਨੂੰ ਆਪਣੇ ਘਰੇ ਚਲੇ ਜਾਣਾ ਚਾਹੀਦਾ।
ਜਾ ਫਿਰ ਚਲੀ ਜਾ, ਮਾਂ ਦੀ ਇੱਜ਼ਤ ਨਾਲ ਤੈਨੂੰ ਹੁਣ ਸੁਰਿੰਦਰ ਦਾ ਘਰ ਪਿਆਰਾ ਲੱਗਣ ਲੱਗ ਗਿਆ। ਨਾਲੇ ਇੱਥੇ ਜਿਹੇ ਮੇਰੇ ਨੱਕ ਕੱਟ ਜੇ, ਤੈਨੂੰ ਕੋਈ ਮੇਰੀ ਪਰਵਾਹ, ਜਾ ਚਲੀ ਜਾ।
ਮਨਦੀਪ ਪੁੱਤ।
ਹਾਂਜੀ ਪਾਪਾ ਜੀ।
ਪੁੱਤ, ਆ ਦੇਖੀ ਕੀ ਆ ਇਹ?
ਹਾਂਜੀ ਪਾਪਾ ਜੀ, ਦੇਖ ਕੇ ਦੱਸਦੀ ਹਾਂ।
ਕੀ ਹੋ ਗਿਆ ਪੁੱਤ, ਇੰਨਾ ਕਿਉਂ ਘਬਰਾਈ ਐ? ਕੀ ਹੈ ਕਾਗਜ਼ਾਂ ਦੇ ਵਿੱਚ?
ਤਲਾਕ ਦੇ ਪੇਪਰ ਨੇ ਇਹ।
ਤਲਾਕ ਦੇ ਪੇਪਰ? ਤੈਨੂੰ ਇੱਥੋਂ ਲਿਜਾਣ ਦੀ ਬਜਾਏ ਤਲਾਕ ਦੇ ਪੇਪਰ ਭੇਜਦਾ ਉਹ?
ਉਹ ਹੁਣ ਕਿਉਂ ਹੈਰਾਨ ਹੁੰਨੀ ਆ? ਹੁਣ ਤਾਂ ਤੇਰੇ ਦਿਲ ਦੀ ਮੁਰਾਦ ਪੂਰੀ ਹੋ ਗਈ, ਭੇਜ ਤੇ ਉਹਨੇ ਤਲਾਕ ਦੇ ਪੇਪਰ, ਹੁਣ ਤਾਂ ਖੁਸ਼ ਐ। ਉਹ ਕਿੰਨੀ ਵਾਰ ਉਹ ਲੈਣ ਆਇਆ ਸੀ, ਤੂੰ ਉਹਦੀ ਇੱਕ ਨਹੀਂ ਮੰਨੀ, ਕੁੜੀ ਨਹੀਂ ਭੇਜੀ ਉਹਦੇ ਨਾਲ।
ਨਾ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਵੀ ਇਹਦਾ ਤਲਾਕ ਮੈਂ ਕਰਾਉਣਾ ਚਾਹੁੰਦੀ ਸੀ?
ਉਹ ਕਰਵਾਤਾ ਤੂੰ। ਮਨਦੀਪ ਪੁੱਤ, ਤੂੰ ਪੁੱਤ ਵਾਪਸ ਘਰੇ ਚਲੀ ਜਾ। ਸੁਰਿੰਦਰ ਬਹੁਤ ਚੰਗਾ ਮੁੰਡਾ, ਛੋਟੀਆਂ ਮੋਟੀਆਂ ਗੱਲਾਂ ਤਾਂ ਘਰੇ ਹੁੰਦੀਆਂ ਹੀ ਰਹਿੰਦੀਆਂ। ਨਾਲੇ ਪੁੱਤ, ਜੇ ਤੂੰ ਆਪਦੇ ਘਰ ਦੀਆਂ ਗੱਲਾਂ ਇੱਥੇ ਲੈ ਕੇ ਆਏਂਗੀ ਤੇ ਆਪਦੀ ਮਾਂ ਨੂੰ ਦੱਸੇਂਗੀ, ਤੇਰਾ ਘਰ ਕਦੇ ਨਹੀਂ ਵਸ ਸਕਦਾ। ਪੁੱਤ, ਤੂੰ ਚਲੀ ਜਾ ਆਪਦੇ ਘਰੇ।
ਤੂੰ ਤਾਂ ਨਾ ਚੁੱਪ ਹੀ ਕਰ ਜਾ, ਕਾਹਨੂੰ ਇਹਨੂੰ ਪੁੱਠੀਆਂ ਪੱਟੀਆਂ ਪੜਾਈ ਜਾਂਦਾ? ਪੁੱਤ ਗੱਲ ਸੁਣ ਮੇਰੀ, ਜਦੋਂ ਤੱਕ ਉਹ ਲੈਣ ਨਾ ਆਵੇ ਨਾ, ਤੂੰ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ।
ਉਹ ਤੂੰ ਚੁੱਪ ਕਰ ਜਾ। ਅੱਜ ਨਾ ਮੈਂ ਬੋਲੂੰਗਾ, ਮੈਂ ਆਪਣੀ ਧੀ ਦਾ ਜਿਉਂਦੇ ਜੀ ਘਰ ਉੱਜੜਨ ਨਹੀਂ ਦੇਵਾਂਗਾ।
ਮਨਦੀਪ ਪੁੱਤ, ਹੁਣ ਇਸ ਟੁੱਟਦੇ ਰਿਸ਼ਤੇ ਨੂੰ ਨਾ ਬਚਾਉਣ ਦੀ ਜ਼ਿੰਮੇਵਾਰੀ ਤੇਰੀ ਆ, ਤੇ ਇਹ ਪੁੱਤ ਤੇਰੇ ਕੋਲ ਆਖਰੀ ਮੌਕਾ ਹੈ, ਜਾਂ ਤੂੰ ਆਪਣੇ ਘਰ ਚਲੀ ਜਾ।
ਤੁਸੀਂ ਇੱਥੇ ਖੜੇ ਕੀ ਕਰ ਰਹੇ ਹੋ?
ਤੇਰਾ ਇੰਤਜ਼ਾਰ।
ਮੇਰਾ ਇੰਤਜ਼ਾਰ?
ਉਹ ਮੈਨੂੰ ਪਤਾ ਸੀ ਕਿ ਤਲਾਕ ਦੇ ਪੇਪਰ ਦੇਖ ਕੇ ਨਾ ਤੂੰ ਜ਼ਰੂਰ ਵਾਪਿਸ ਆਏਂਗੀ, ਇਸ ਵਾਸਤੇ ਮੈਂ ਇੱਥੇ ਖੜਾ ਹੋ ਕੇ ਤੇਰਾ ਇੰਤਜ਼ਾਰ ਕਰ ਰਿਹਾ ਸੀ ਕਿ ਹੁਣ ਤਾਂ ਤੈਨੂੰ ਨਾਲ ਵਾਪਿਸ ਹੀ ਲੈ ਕੇ ਜਾਊਂਗਾ।
ਸੌਰੀ ਜੀ।
ਉਹ ਮੈਂ ਵੀ ਸੌਰੀ ਹਾਂ। ਉਹ ਮੈਨੂੰ ਪਤਾ ਸੀ ਤੂੰ ਤਾਂ ਘਰੇ ਵਾਪਸ ਆਉਣਾ ਚਾਹੁੰਦੀ ਹੈ, ਪਰ ਆਪਣੀ ਮੰਮੀ ਦੇ ਵਜ੍ਹਾ ਕਰਕੇ ਨਾ ਤੂੰ ਵਾਪਸ ਨਹੀਂ ਆ ਰਹੀ ਸੀ।
ਅੱਜ ਤੋਂ ਬਾਅਦ ਨਾ ਮੈਂ ਆਪਣੀ ਮੰਮੀ ਨੂੰ ਘਰ ਦੀ ਕੋਈ ਗੱਲ ਨਹੀਂ ਦੱਸਿਆ ਕਰੂੰਗੀ।
ਉਹ ਇਹ ਤਾਂ ਤੇਰੀ ਮਰਜ਼ੀ ਹੈ ਕਿ ਤੂੰ ਆਪਣੀ ਮੰਮੀ ਨੂੰ ਕੋਈ ਗੱਲ ਦੱਸਣੀ ਹੈ ਜਾਂ ਨਹੀਂ। ਹੁਣ ਆਪਾਂ ਚੱਲੀਏ ਆਪਣੇ ਘਰੇ।